ਨਹੀਂ ਇਹ ਉਪਰਾਲਾ ਸਾਡਾ ਚੱਲੂਗਾ ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ ਅੱਗੇ ਵੀ ਕਰਾਂਗੇ ਤਾਂ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਐਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹਣਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਗੁੰਮ ਜਾਂਦਾ ਹੈ ਜਾਂ ਸਨੈਚਿੰਗ ਚੋਰੀ ਜੋ ਵੀ ਹੁੰਦਾ ਹੈ ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰਾਬਤਾ ਕਾਇਮ ਕਰ ਲੋ ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦਵਾਂਗੇ ਅੱਜ ਦੋ ਫੋਨ ਮਿਲੇ ਨੇ ਮੇਰੇ ਅੱਜ ਤੋਂ 9 ਮਹੀਨੇ ਪਹਿਲਾਂ ਜਿਹੜੇ ਸੀ ਦੋਨੋਂ ਫੋਨ ਜਿਹੜੇ ਹੀ ਗੁੰਮ ਹੋਏ ਸੀਗੇ ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਮੈਨੂੰ ਅੱਜ ਜਿਹੜੇ ਦੋਨੋਂ ਫੋਨ ਆ ਉਹ ਮੈਨੂੰ ਮਿਲ ਗਿਆ ਤੇ ਮੈਂ ਪੰਜਾਬ ਪੁਲਿਸ ਦਾ ਜਿਹੜਾ ਹੈ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਹੁਣ ਮੇਰਾ ਗਵਾਹੀ ਗੈਦਾ ਸੀ ਉੱਥੇ ਆਪਾਂ ਸੈਵਕ ਕ੍ਰਮ ਚ ਲਗਾਈ ਬਟਾਲੇ ਤੁਹਾਡਾ ਐਮਰ ਨੰਬਰ ਲਿਖਾ ਕੇ ਨਾ ਤੇ ਨੰਬਰ ਆਪਾਂ ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮਿਲਿਆ ਉਹਨਾਂ ਨੂੰ ਆਏ ਦਿਨ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਚੋਰੀ ਦੀਆਂ ਜਾਂ ਮੋਬਾਈਲ ਗਵਾਚਣ ਦੀਆਂ ਖਬਰਾਂ ਆਪ ਸਭ ਅਗੇ ਪ੍ਰਕਾਸ਼ਿਤ ਕਰਦੇ ਰਹਿੰਦੇ ਆ ਪਰ ਅੱਜ ਇੱਕ ਅਜਹੀ ਨਿਊਜ਼ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਉਣ ਜਾ ਰਹੇ ਆ ਬਟਾਲਾ ਪੁਲਿਸ ਦਾ ਇੱਕ ਵਿਸ਼ੇਸ਼ ਔਰ ਵੱਖਰਾ ਉਪਰਾਲਾ ਜੋ ਕਿ ਉਹਨਾਂ ਨੇ ਜੋ ਪਿਛਲੇ ਮਹੀਨੇ ਵੀ ਲੋਕਾਂ ਦੇ ਮੋਬਾਈਲ ਗਵਾਚੇ ਸੀਗੇ ਉਹ ਵੀ ਕਰੀਬ 120 ਮੋਬਾਈਲ ਬਟਾਲਾ ਪੁਲਿਸ ਵੱਲੋਂ ਲੋਕਾਂ ਨੂੰ ਲੱਭ ਕੇ ਉਹਨਾਂ ਦੇ ਹੈਂਡ ਓਵਰ ਕੀਤੇ ਸੀ ਅੱਜ ਵੀ ਅੱਜ ਤੇ ਪੁਲਿਸ ਲਾਈਨ ਵਿਖੇ ਅਸੀਂ ਖੜੇ ਆ ਸਾਡੀ ਟੀਮ ਪਹੁੰਚੀ ਆ ਇੱਥੇ ਅੱਜ 130 ਮੋਬਾਈਲ ਅੱਜ ਵੀ ਜੋ ਲੋਕਾਂ ਦੇ ਗਵਾਚੇ ਹੋਏ ਲੱਭ ਕੇ ਬਟਾਲਾ ਪੁਲਿਸ ਨੇ ਲੋਕਾਂ ਦੇ ਹੈਂਡਓਵਰ ਕੀਤੇ ਆ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੇ ਅੱਜ 130 ਮੋਬਾਈਲ ਲੋਕਾਂ ਦੇ ਹੱਥਾਂ 'ਚ ਗਏ ਨੇ ਉਹਨਾਂ ਦੇ ਮਾਲਕਾਂ ਦੇ ਹੱਥਾਂ 'ਚ ਗਏ ਨੇ ਇਹਨਾਂ ਦੀ ਕੀਮਤ ਕਰੀਬ 22 ਲੱਖ ਦੇ ਦੱਸੀ ਗਈ ਆ ਜੋ ਕਿ ਐਸਐਸਪੀ ਬਟਾਲਾ ਸਾਹਿਬ ਵੱਲੋਂ ਸਾਨੂੰ ਦੱਸਿਆ ਗਿਆ ਹੈ ਕਿ ਇਹ ਜਿਹੜੇ ਮੋਬਾਈਲ ਆ ਸੀ ਕੜੀ ਮੁਸ਼ਕਲ ਦੇ ਨਾਲ ਵਕ ਵਕ ਟੀਮਾਂ ਬਣਾ ਕੇ ਔਰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਹ ਬਰਾਮਦ ਕਰਕੇ ਉਹਨਾਂ ਦੇ ਮਾਲਕਾਂ ਤੱਕ ਪਹੁੰਚਾਇਆ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਇੱਕ ਇਨਸੀਡੈਂਟ ਸਹਜਾ ਹੋਇਆ ਕਿ ਇੱਕ ਡਿਲੀਵਰੀ ਬੁਆਏ ਜਿਹੜਾ ਕਿ ਇੱਕ ਮੋਬਾਈਲ ਦੀ ਡਿਲੀਵਰੀ ਦੇਣ ਜਾ ਰਿਹਾ ਸੀ ਉਹਦਾ ਮੋਬਾਈਲ ਰਸਤੇ 'ਚ ਡਿੱਗਦਾ ਆ ਔਰ ਗੁੰਮ ਹੋ ਜਾਂਦਾ ਆ ਉਸ ਦੀ ਉਹ ਕੰਪਲੇਨ ਵੀ ਲਿਖਾਉਂਦਾ ਹੈ ਜੋ ਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਡਿਲੀਵਰੀ ਬੁਆਏ ਦੀ ਉਸ ਮੋਬਾਈਲ ਦੇ ਚਲਦੇ ਗੁੰਮ ਹੋਣ ਦੇ ਚਲਦੇ ਉਹਦੀ ਨੌਕਰੀ ਤੱਕ ਚਲੀ ਗਈ ਔਰ ਉਸ ਆਦਮੀ ਨੂੰ ਆਪਣੇ ਪਾਕਟ ਦੇ ਵਿੱਚੋਂ 43000 ਰੁਪਏ ਮਾਲਕ ਨੂੰ ਭਰਨਾ ਪਿਆ ਜਿਸ ਦਾ ਫੋਨ ਸੀ ਔਰ ਅੱਜ ਉਸ ਦਾ ਫੋਨ ਟ੍ਰੇਸ ਹੋ ਕੇ ਉਸ ਦੇ ਹੱਥਾਂ ਵਿੱਚ ਆਇਆ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਸਾਰੇ ਹੀ ਇੱਥੇ ਬਟਾਲਾ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ ਚਿਹਰਿਆਂ ਤੇ ਕਾਫੀ ਮੁਸਕਾਨ ਸੀ ਲੋਕਾਂ ਦੇ ਅੱਜ ਬਟਾਲਾ ਪੁਲਿਸ ਨੇ ਇਸ ਤਰ੍ਹਾਂ ਦਾ ਦੂਸਰੀ ਟਾਈਮ ਇਹ ਅਪਰਾਲਾ ਕਰਕੇ ਮੋਬਾਈਲ ਮਾਲਕਾਂ ਨੂੰ ਉਹਨਾਂ ਦੇ ਮੋਬਾਈਲ ਉਹਨਾਂ ਦੇ ਹੱਥਾਂ ਵਿੱਚ ਦੇ ਕੇ ਉਹਨਾਂ ਦੀ ਜਿਹੜੀ ਸੋਈ ਹੋਈ ਉਮੀਦ ਆ ਉਹ ਜਗਾ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਸ ਦਾ ਵੀ ਮੋਬਾਈਲ ਗਵਾਚਦਾ ਹੈ ਉਹ ਮਯੂਸ ਨਾ ਹੋਏ ਉਹ ਆਪਣੀ ਕੰਪਲੇਨ ਬਕਾਇਦਾ ਸਾਈਬਰ ਦੇ ਵਿੱਚ ਲਿਖਾਏ ਜਾ ਕੇ ਔਰ ਉਹਦਾ ਗਵਾਚਾ ਹੋਇਆ ਮੋਬਾਈਲ ਲੱਭ ਜਾਏਗਾ ਇਸ ਮੌਕੇ ਐਸਐਸਪੀ ਬਟਾਲਾ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਦੀ ਜਵਾਨੀ ਸੰਦੇ ਉਹ ਤੁਹਾਡੇ ਦੋ ਫੋਨ ਗੁੰਮ ਹੋਏ ਤੁਹਾਨੂੰ ਮਿਲੇ ਨੇ ਬਟਾਲਾ ਪੁਲਿਸ ਦੀ ਬਦੌਲਤ ਕੀ ਕਹਿਣਾ ਚਾਹੁੰਦੀ ਮੈਨੂੰ ਅੱਜ ਦੋ ਫੋਨ ਮਿਲੇ ਨੇ ਮੇਰੇ ਅੱਜ ਤੋਂ 9 ਮਹੀਨੇ ਪਹਿਲਾਂ ਜਿਹੜੇ ਸੀ ਦੋਨੋਂ ਫੋਨ ਜਿਹੜੇ ਹੀ ਗੁੰਮ ਹੋਏ ਸੀਗੇ ਤੇ ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਮੈਨੂੰ ਅੱਜ ਜਿਹੜੇ ਦੋਨੋਂ ਫੋਨ ਆ ਉਹ ਮੈਨੂੰ ਮਿਲ ਗਿਆ ਤੇ ਮੈਂ ਪੰਜਾਬ ਪੁਲਿਸ ਦਾ ਜਿਹੜਾ ਹੈ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਕਿਸੇ ਨੂੰ ਵੀ ਐਦਾਂ ਕੋਈ ਦਿੱਕਤ ਆਂਦੀ ਆ ਫੋਨ ਗੁੰਮ ਹੋ ਜਾਂਦਾ ਆ ਜਾਂ ਚੋਰੀ ਹੋ ਜਾਂਦਾ ਆ ਤੇ ਪੰਜਾਬ ਪੁਲਿਸ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਆ ਉਹਨਾਂ ਨੂੰ ਇਆ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ ਕਿ ਕੋਈ ਗੱਲ ਨਹੀਂ ਗੁੰਮ ਹੋ ਗਿਆ ਆ ਤਾਂ ਚੁੱਪ ਕਰਕੇ ਬੈਠ ਜਾਓ ਆਪਾਂ ਵੀ ਆਸਲਾਤ ਤੇ ਹੀ ਕਿ ਨਹੀਂ ਸਾਨੂੰ ਨਹੀਂ ਮਿਲਲੇ ਫੋਨ ਕਿ ਚੁੱਪ ਕਰਕੇ ਕੋਈ ਗੱਲ ਨਹੀਂ ਬੈਜੋ ਕਿ ਨਹੀਂ ਹੌਂਸਲਾ ਛੱਡਤਾ ਸੀਗਾ ਆਪਾਂ ਜਿੱਤੇ ਬਿਲਕੁਲ ਹੀ ਨਿਊ ਲਿਆ ਸੀਗਾ ਹਲੇ 1 ਮੰਥ ਹੋਇਆ ਸੀਗਾ ਤੇ ਉਸ ਤੋਂ ਬਾਅਦ ਮੇਰੀਆ ਟੋਟਲ ਜਿਹੜੀ ਆਰਟ ਕਿਸ਼ਤਾਂ ਸੀਗਾ ਮੈਂ ਹਲੇ ਇੱਕ ਕਿਸ਼ਤ ਲਾਈ ਸੀ ਤੇ ਸੱਤ ਕਿਸ਼ਤਾਂ ਮੈਂ ਉਸ ਤੋਂ ਬਾਅਦ ਉਤਾਰੀਆਂ ਆ ਗਵਾਜਨ ਤੋਂ ਗਵਾਜਨ ਤੋਂ ਬਾਅਦ ਤੇ ਮੈਂ ਚਲੋ ਤਾਰੀਆਂ ਸੀਗੀਆਂ ਤੇ ਉਹਦਾ ਅੱਜ ਮੈਨੂੰ ਜਿਹੜਾ ਮੋਲਿਆ ਉਹ ਮਿਲ ਗਿਆ ਆ ਕਿ ਚਲੋ ਮੇਰਾ ਫੋਨ ਜਿਹੜਾ ਮੈਨੂੰ ਵਾਪਸ ਮਿਲ ਗਿਆ ਆ ਕਿੰਨੀ ਫੋਨ ਜਿਹੜੇ ਸੀਗੇ 45000 ਦੇ ਹੈਗੇ 20 25 20 ਦਾ ਇੱਕ ਸੀਗਾ ਤੇ 25000 ਦਾ ਇੱਕ ਸੀਗਾ ਠੀਕ ਹੁਣਾਂ ਜੰਦੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਪੰਜਾਬ ਪੁਲਿਸ ਦਾ ਕਿ ਮੈਨੂੰ ਜਿਹੜੇ ਦੋਨੋਂ ਫੋਨ ਜਿਹੜੇ ਆ ਉਹ ਮਿਲ ਗਏ ਆ ਰਾਣਾ ਅਮਿੰਦਰਜੀ ਸਿੰਘਾ ਕਿੱਥੇ ਆਏ ਸੀ ਤੇ ਕੀ ਅੱਜ ਪ੍ਰੋਬਲਮ ਆਇਆ ਸੀ ਸਰ ਅੱਜ ਜਨ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਹੀ ਗਿਆਦਾ ਸੀ ਉਥੇ ਆਪਾਂ ਸਬਕ ਕ੍ਰਾਮ ਚ ਲਗਾਈ ਬਿਟਾਲੇ ਤੁਹਾਡਾ ਆਈ.ਐਮ. ਨੰਬਰ ਲਿਖਾ ਕੇ ਨਾ ਤੇ ਨੰਬਰ ਆਪ ਲਿਖਾਇਆ ਸੀ ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮ ਇਦੋਂ ਗੁਵਾਚਾ ਸੀ ਕਿਹੜੀ ਕਿਹੜੀ ਮੁਰਚਾਂ ਚਲਣੀਆਂ ਪਈਆਂ ਸਭ ਬੜੀ ਮੁਸ਼ਕਲ ਚੱਲੀ ਏ ਗੁਵਾੜੀਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਾਜ ਗਏ ਇਹ ਤਾਂ ਉਹਨੇ ਇਕੱਲੇ ਪੇਮੈਂਟ ਤਾਰੀ ਦਿੱਤੀ ਤੇ ਉਹ ਮੌਕੇ ਤੇ ਕਹਿੰਦਾ ਕਿ ਪੇਮੈਂਟ ਸਾਰੀ ਦੋ ਉਹ ਮੌਕੇ ਤੇ ਇਕੱਠੀ-ਕੁੱਠੀ ਕਰਕੇ ਪੇਮੈਂਟ ਐਹੀ ਦਿੱਤੀ ਉਹ ਫਿਰ ਮਸਲਾ ਹਲ ਹੋਇਆ ਤੇ ਫਿਰ ਫੋਨ ਦੀ ਕੰਪਲੇਟ ਲਖਾਈ ਆਪਾਂ ਕੀ ਕੀਮਤ ਦਾ ਫੋਨ ਹੀ ਭਾਜੀ ਕੀਮਤ ਸਰ 43000 ਰੁਪਏ ਦਾ ਸੀ ਕੀ ਕੰਮ ਕਰਦਾ ਸੀ ਮੇਰਾ ਡਿਲੀਵਰੀ ਦਾ ਸੀ ਨੌਕਰੀ ਵੀ ਸਰ ਗਈ ਜੀ ਫੋਨ ਅੱਜ ਮਿਲ ਗਿਆ ਫੋਨ ਮਿਲ ਗਿਆ ਸਰ ਬਹੁਤ ਖੁਸ਼ੀ ਆ ਜਿੱਥੋਂ ਅਸੀਂ ਫੜ ਫੜ ਕੇ ਪੈਸੇ ਚੱਕੇ ਆ ਫੋਨ ਵੇਚ ਕੇ ਪੈਸੇ ਦੇਵਾਂਗੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਪਟਨਾ ਪੁਲਿਸ ਦੇ ਇਸ ਅਪਰਾਧ ਲਈ ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਵਾਲਾ ਪੁਲਿਸ ਦਾ ਸਨ ਸਾਇਬੇ ਕ੍ਰਮ ਵਾਲਿਆਂ ਦਾ ਉਹਨਾਂ ਨੇ ਫੋਨ ਹੱਥ ਲੱਭ ਕੇ ਦਿੱਤਾ ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਜੇ ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠ ਕਰਾਂਗਾ ਕਿੰਨੋਂ ਕੁ ਬਲੇ ਲਖਾਈਏ ਉਹ ਨਾਲੇ ਇੱਥੇ ਅਸੀਂ ਪਾਰਸਲ ਤੇ ਨੇਹਾ ਥਾਣੇ ਚ ਉਹਨਾਂ ਨੇ ਹੁਣ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਕਹਿੰਦੇ ਅੰਦਰ ਨ ਕੁ ਬਲੇ ਲਖਾ ਦਿਓ ਬਹੁਤ ਬਹੁਤ ਧੰਨਵਾਦ ਇਹ ਬੇਸਿਕਲੀ ਬਟਾਲਾ ਪੁਲਿਸ ਦਾ ਜਿਹੜਾ ਸਾਡਾ ਇਹ ਉਪਰਾਲਾ ਹੈਗਾ ਉਹਦੇ ਚ ਸੈਕੰਡ ਸਟੇਜ ਦੇ ਵਿੱਚ ਅਸੀਂ ਅੱਜ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਲੱਖ ਦੇ 120 ਫੋਨ ਅਸੀਂ ਲੋਕਾਂ ਨੂੰ ਡਿਸਟ੍ਰਿਬਿਊਟ ਕਰ ਲਏ ਸੀਗੇ ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ ਐਂਡ ਅਗੇਨ ਇੱਕ ਮਹੀਨੇ ਦੇ ਵਿੱਚ ਹੁਣ ਅਸੀਂ 130 ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ ਤਾਂ ਉੱਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ 130 ਮੋਬਾਈਲ ਫੋਨਸ ਰਿਕਵਰ ਕਰ ਲਏ ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ 22 ਲੱਖ ਰੁਪਏ ਦੀ ਹੈਗੀ ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲ ਉਹ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ ਤਾਂ ਇੱਕ ਅਸੀਂ ਬ੍ਰਾਂਡ ਨੇ ਉਹ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ ਤਾਂ ਬੇਸਿਕਲੀ ਇੱਕ ਡਿਲੀਵਰੀ ਬாய் ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ ਉਹਦੇ ਬੈਗ ਚੋਂ ਡਿੱਗ ਗਿਆ ਸੀਗਾ ਤਾਂ ਉਹਦਾ ਫੋਨ ਮਿਸਪਲੇਸ ਹੋਇਆ ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ which is very sorry ਤਾਂ ਬਟ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਸੀ ਵਾਪਸ ਕਰਤਾ ਤਾਂ ਆਈ ਹੋਪ ਕਿ ਉਹਦੀ ਜਿਹੜੀ ਨੌਕਰੀ ਹੈ ਉਹਨੂੰ ਵਾਪਸ ਮਿਲ ਜੂਗੀ ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗਿਆ ਸੀਗਾ ਤਾ ਉਹ ਕਾਗਜ਼ਾਤ ਜਿਹੜੇ ਹੈਗੇ ਨੇ ਪੈਸੇ ਮੋਬਾਈਲ ਫੋਨ ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਖੁਸ਼ੀ ਹੈ ਤਾਂ ਮਤਲਬ ਜਿਹੜਾ ਜਿਹੜਾ ਵੀ ਸਾਡੇ ਕੋਲ ਆ ਜਾਂਦਾ ਹੈ ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਬਰਪੂਰ ਹੈਲਪ ਆਪਾਂ ਕਰ ਦਈਏ ਤਾਂ ਸਾਡੀ ਟੈਕਨੀਕਲ ਟੀਮ ਇਸ ਮਹਿੰਮ ਦੇ ਵਿੱਚ ਬੜਾ ਚੰਗਾ ਕੰਮ ਕਰ ਰਹੀ ਹੈ ਐਫਰਟ ਲੱਗਦਾ ਇਹਦੇ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ ਤਾਂ ਉਹਦਾ ਰੈਗੂਲਰ ਫਾਲੋਅ ਅਪ ਕਰਨਾ ਸਾਰਾ ਕੁਝ ਹੀ ਕਰਨਾ आ, मतलब मेहनत ਤਾਂ ਲੱਗਦੀ ਹੈ ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ ਤਾਂ ਅਸੀਂ ਕਰਦੇ ਰਹਾਂਗੇ ਵਿੱਚ ਦੋ ਤਿੰਨ मतलब ਚੀਜ਼ਾਂ ਹੈਗੀਆਂ ਇੱਕ ਤਾਂ ਜਿਹੜੇ ਮੋਸਟਲੀ ਇਹਦੇ ਵਿੱਚ ਜਿਹੜੇ ਫੋਨ ਅਸੀਂ ਰਿਕਵਰ ਕਰ ਲਏ ਤਾਂ ਇਹ ਜਾਂ ਤਾਂ ਮਿਸਪਲੇਸ ਹੋਣ ਦੇ ਹੋਏ ਸੀਗੇ ਜਾਂ ਡਿੱਗੇ ਜਿਸ ਤਰ੍ਹਾਂ ਮੈਂ ਡਿਲੀਵਰੀ ਬாய் ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗਿਆ ਸੀਗਾ ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਆਏ ਪਰ ਅਸੀਂ ਉਹ ਵੀ ਟ੍ਰੇਸ ਕਰਦੇ ਜ ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ ਫਿਰ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਆ ਨਹੀਂ ਇਹ ਉਪਰਾਲਾ ਸਾਡਾ ਚੱਲੂਗਾ ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ ਅੱਗੇ ਵੀ ਕਰਾਂਗੇ ਤਾਂ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਐਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹਣਾ ਕਿ ਜੇ ਕਿਤੇ ਥੋੜਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਘੁੰਮ ਜਾਂਦਾ ਹੈ ਜਾਂ ਸਨੈਚਿੰਗ ਚੋਰੀ ਜੋ ਵੀ ਹੁੰਦਾ ਹੈ ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰਾਬਤਾ ਕਾਇਮ ਕਰ ਲਓ ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦਵਾਂਗੇ